ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਕਿਸਾਨ ਵੀਰੋ, ਅੱਜ ਦੀ ਫੇਰ ਵੀਡੀਓ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ ਟੌਪ ਕੁਆਲਿਟੀ ਦੇ ਜਾਨਵਰਾਂ ਦੀ, ਤੇ ਜਾਨਵਰ ਵੀ ਵੀਰੋ ਸਾਰੇ ਫਾਰਮ ਵਾਲੇ, ਕੋਈ ਵੀ ਜਾਨਵਰ ਅੱਜ ਦੀ ਵੀਡੀਓ ਵਿੱਚ ਲੋਕਲ ਨਹੀਂ ਹੋਊਗਾ, ਸਾਰੇ ਜਾਨਵਰ ਫਾਰਮ ਵਾਲੇ। ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਦੇ ਕੋਲ ਵੀਰੋ ਪਿੰਡ ਆਉਂਦਾ ਆ, ਨਕੋਦਰ ਤੋਂ ਕਰਪੂਸਾ ਰੋਡ ਤੇ। ਜਾਨਵਰ ਹਰੇਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਝੋਟੀ ਦੇ ਤੁਹਾਨੂੰ ਦਿਖਾਵਾਂਗੇ। ਜਰਸੀ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ ਤੁਹਾਡੀ ਡਿਮਾਂਡ ਦੇ ਉੱਤੇ। ਤੇ ਜਿਹੜੇ ਬਾਈਆਂ ਨੂੰ ਜਾਨਵਰ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ। ਦੇਖੋ, ਜਰਸੀ ਲੈ ਕੇ ਆਏ ਆ ਵੀਰੋ ਪੰਜਾਬ ਵਾਲੀ, ਇੱਕ ਮਹੀਨਾ ਕੱਚੀ, ਪਹਿਲਾ ਸੂਆ, ਦੁੱਧ ਦੀ ਉਮੀਦ ਤੀਹ ਪਲੱਸ ਦੀ। ਤੇ ਹੋਰ ਵੀ ਵਧੀਆ ਵਧੀਆ ਜਾਨਵਰ ਆ। ਤੇ ਵੀਡੀਓ ਦੀ ਸ਼ੁਰੂਆਤ ਕਰਦੇ ਆ। ਸ਼ੁਰੂਆਤ ਵੀਰੋ ਆਪਾਂ ਇਸ ਸਾਈਡ ਤੋਂ ਕਰਾਂਗੇ। ਜਾਨਵਰ ਤੁਸੀਂ ਸਾਰੇ ਦੇਖ ਹੀ ਲਏ ਆ ਵੀਡੀਓ ਦੇ ਵਿੱਚ। ਵੀਰੋ, ਜਿਹੜਾ ਪਹਿਲੇ ਨੰਬਰ ਤੇ ਜੋੜਾ ਦਿਖਾ ਰਹੇ ਆ, ਪਹਿਲਾ ਪਹਿਲਾ ਸੂਆ ਵੱਛੀਆਂ, ਸਾਢੇ ਚਾਰ ਚਾਰ ਮਹੀਨੇ ਦੀਆਂ ਗੱਭਣਾਂ, ਚੈੱਕ ਪਾਸ ਤੇ ਫਾਰਮ ਵਾਲੀਆਂ ਬਰੀਡਾਂ ਆ। ਜਿਹੜਾ ਮੋਬਾਈਲ ਨੰਬਰ ਆ ਅਠਾਨਵੇਂ ਸੱਤ ਤੇਈ ਤੇ ਜ਼ੀਰੋ ਤੇਤੀ ਛਿਹੱਤਰ। ਜਿਹੜੇ ਵੀ ਬਾਈ ਲੈਣੀ ਚਾਹੁੰਦੇ ਆ, ਸੰਪਰਕ ਕਰ ਸਕਦੇ ਆ, ਤੇ ਬਾਕੀ ਤੁਸੀਂ ਇੱਥੇ ਆ ਕੇ ਵਿਜ਼ਿਟ ਵੀ ਕਰ ਸਕਦੇ ਆ। ਜਾਨਵਰ ਹਰੇਕ ਵਾਰ ਦੀ ਤਰ੍ਹਾਂ ਦਸ ਤੋਂ ਬਾਰਾਂ ਜਾਨਵਰ ਫਾਰਮ ਤੇ ਹੁੰਦੇ ਆ। ਬਾਕੀ ਕੋਈ ਵੀ ਬਾਈ ਦੂਰੋਂ ਨੇੜਿਓਂ ਆਉਣਾ ਚਾਹੁੰਦਾ ਆ ਤੇ ਫੋਨ ਕਰਕੇ ਆਵੇ। ਅੱਗੇ ਇੱਕ ਤੁਹਾਨੂੰ ਦਿਖਾ ਰਹੇ ਆ ਸਿੰਗਾਂ ਵਾਲੀ ਵੱਛੀ, ਪਹਿਲਾ ਸੂਆ ਸੂਗੀ, ਲੇਕਿਨ ਜਦੋਂ ਤਿਆਰ ਹੋਊਗੀ ਵੀਰੋ ਗੱਲਾਂ ਕਰਾਊਗੀ, ਬਾ ਕਮਾਲ ਅਡਰ ਬਣਾਊਗੀ ਵੱਛੀ। ਵੀਹ ਤੋਂ ਪੱਚੀ ਦਿਨ ਪਏ ਆ ਇਹਦੇ ਸੂਣ ਦੇ ਵਿੱਚ। ਦੇਖੋ ਅਡਰ, ਫੁੱਟ ਫੁੱਟ ਵੀਰੋ ਅਡਰ ਬਾਹਰ ਨੂੰ ਲੈ ਕੇ ਆਊਗੀ, ਕਿਉਂਕਿ ਇਹ ਵੀ ਕੋਈ ਲੋਕਲ ਵੱਛੀ ਨਹੀਂ ਗੀ, ਫਾਰਮ ਚੋਂ ਪਰਚੇਜ਼ ਕੀਤੀ ਆ। ਵੀਡੀਓ ਵੀ ਤੁਹਾਨੂੰ ਮਿਲ ਜੂਗੀ ਫਾਰਮ ਦੀ। ਬਾਕੀ ਸਟਰਕਚਰ ਵੀਰੋ ਬਹੁਤ ਪਿਆਰਾ ਵੱਛੀ ਦਾ। ਜਿਹੜੇ ਮੁੱਲ ਆ ਵੀਰੋ ਫੋਨ ਤੇ ਰਹਿਣਗੇ ਵੱਛੀਆਂ ਦੇ। ਉਸ ਤੋਂ ਅੱਗੇ ਇੱਕ ਜਰਸੀ ਲੈ ਕੇ ਆਏ ਆ ਪੰਜਾਬ ਵਾਲੀ, ਇਹਨੂੰ ਵੀਰੋ ਤੁਹਾਨੂੰ ਚਲਾ ਕੇ ਜ਼ਰੂਰ ਦਿਖਾਵਾਂਗੇ। ਬੋਡੀ ਸਟਰਕਚਰ ਬਹੁਤ ਪਿਆਰਾ, ਰੇਅਰ ਮਿਲਦੀਆਂ ਇਹੋ ਜਿਹੀਆਂ ਜਰਸੀਆਂ ਜੇ ਆਪਾਂ ਕਵਾਂਗੇ, ਇੱਕਦਮ ਫਿਕਸ ਅਡਰ ਵਾਲੀ। ਜਿਸ ਦਿਨ ਤਿਆਰ ਹੋਊਗੀ ਭਾਗਾਂ ਵਾਲੀ ਗੱਲਾਂ ਕਰਾਊਗੀ ਵੱਛੀ। ਬਹੁਤ ਪਿਆਰਾ ਕਲਰ ਆ। ਤੇ ਜਿਸ ਫਾਰਮ ਚੋਂ ਵੀਰੋ ਆਈ ਆ ਵੱਛੀਆਂ, ਤੇ ਉਹਨਾਂ ਦੇ ਕੋਲ ਰੇਅਰ ਹੀ ਆ ਜਰਸੀਆਂ, ਚਾਰ ਪੰਜ ਆ, ਲੇਕਿਨ ਹੈਗੀਆਂ ਸਾਰੀਆਂ ਸਿਰਾ ਸਾਟੀ ਆ, ਤੇ ਉਹਨਾਂ ਤੋਂ ਹੀ ਲਈ ਹੋਈ ਵੱਛੀ ਆ ਇਹ। ਦੁੱਧ ਦੀ ਉਮੀਦ ਵੀਰੋ ਫਾਰਮ ਵਾਲੇ ਨੇ ਪਹਿਲੇ ਸੂਏ ਤੀਹ ਪਲੱਸ ਕਹਿ ਕੇ ਦਿੱਤੀ ਆ।
ਪਹਿਲੇ ਸੂਏ ਸੂਣੀ ਆ। ਬੰਨ ਦੋ ਬਾਈ ਇਹਨੂੰ। ਥੋੜਾ ਵੀਰੋ ਡਰਦੀ ਵੀ ਆ, ਕਿਉਂਕਿ ਕੱਲ ਹੀ ਆਈ ਆ ਫਾਰਮ ਤੋਂ। ਬੰਨ ਦੋ ਵੀਰੋ। ਦੇਖੋ ਅਡਰ ਕੁਆਲਿਟੀ, ਇਹ ਤਾਂ ਕੰਪੈਕਟ ਅਡਰ ਬਣਾਊਗੀ। ਹੁਣ ਲਓ ਵੀ ਵੀਰੋ, ਤੁਹਾਨੂੰ ਦਿਖਾਵਾਂਗੇ ਗਰਮੀ ਦਾ ਤੋਹਫਾ। ਬਿਲਕੁਲ ਗਰਮੀ ਨਾ ਮੰਨਣ ਵਾਲੀ ਵੈੜ ਲੈ ਕੇ ਆਏ ਆ ਕ੍ਰੋਸ ਬਰੀਡ ਦੇ ਵਿੱਚ। ਦੁੱਧ ਵੀਰੋ ਪੱਚੀ ਤੋਂ ਪਲੱਸ ਦੇਣ ਦੀ ਕਪੈਸਿਟੀ ਆ, ਤੀਹ ਪਲੱਸ ਵਾਲੀ ਆ, ਲੇਕਿਨ ਪੱਚੀ ਪਲੱਸ ਕਹਿ ਕੇ ਦਵਾਂਗੇ। ਬਿਲਕੁਲ ਗੋਲ ਮੋਲ ਵੈੜ ਤੁਹਾਨੂੰ ਦਿਖਾਵਾਂਗੇ। ਤੀਜਾ ਸੂਆ ਸੂਗੀ, ਲੇਕਿਨ ਹੈ ਵੀਰੋ ਬਾਕਮਾਲ ਚੀਜ਼ ਆ। ਹਲੇ ਦਿਨ ਦਸ ਤੋਂ ਪੰਦਰਾਂ ਬਾਕੀ ਆ ਵੈੜ ਦੇ। ਜਿਹੜਾ ਵੀਰੋ ਇਹਦਾ ਮੁੱਲ ਆ, ਇਹਦਾ ਵੀਰੋ ਮੁੱਲ ਹੈਗਾ ਪਚਾਸੀ ਹਜ਼ਾਰ ਰੁਪਈਆ। ਹਾਈਟ ਲੈਂਥ ਵਧੀਆ ਆ ਵੈੜ ਦੀ, ਅਡਰ ਵੀ ਬਹੁਤ ਸੋਹਣਾ ਲੱਗਾ ਆ, ਥਣ ਹਵਾਨਾ ਵੀ ਬਾਕਮਾਲ ਆ। ਉਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇੱਕ ਵੈੜ ਹੋਰ ਪਹਿਲਾ ਸੂਆ ਸੂਣ ਵਾਲੀ। ਹਾਲਾਂਕਿ ਇਹਦੇ ਵੀ ਸਿੰਗ ਆ, ਲੇਕਿਨ ਬਰੀਡ ਬਾਕਮਾਲ ਆ, ਇਹ ਵੀ ਟੌਪ ਦੀ ਵੱਛੀ ਆ। ਦਿਨ ਵੀਰੋ ਇਹਦੇ ਵੀ ਪੰਦਰਾਂ ਪਏ ਆ, ਦਸ ਤੋਂ ਪੰਦਰਾਂ ਦਿਨ। ਸੋਹਣੀ ਸੁਨੱਖੀ ਪੂਰੀ ਆ। ਸਿੰਗਾਂ ਵਾਲੀਆਂ ਵੱਛੀਆਂ ਨੂੰ ਵੀਰੋ ਕੋਈ ਬਿਮਾਰੀ ਨਹੀਂ ਜਲਦੀ ਲੱਗਦੀ, ਇਹ ਬਿਮਾਰ ਵੀ ਬਹੁਤ ਘੱਟ ਹੁੰਦੀਆਂ ਆ। ਦੇਖੋ ਢਾਂਚਾ ਵੈੜ ਦਾ, ਪਹਿਲਾ ਸੂਆ ਸੂਣੀ ਆ, ਇਹ ਵੀ ਫਾਰਮ ਚੋਂ ਲਈ ਆ। ਬਾਈ ਲੰਮੀ ਚਲਾ ਦੀ ਵੈੜ ਨੂੰ ਇੱਕ ਵਾਰੀ ਫੇਰ, ਕਿਉਂਕਿ ਉਹੋ ਜਿਹੀਆਂ ਵੈੜੀਆਂ ਬਹੁਤ ਰੇਅਰ ਮਿਲਦੀਆਂ। ਤੇ ਜਿੱਦਣ ਵੀਰੋ ਇਹ ਵੀ ਵੈੜ ਤਿਆਰ ਹੋਊਗੀ, ਇਹ ਵੀ ਗੱਲਾਂ ਕਰਾਊਗੀ। ਹਲੇ ਦਸ ਤੋਂ ਪੰਦਰਾਂ ਦਿਨ ਬਾਕੀ ਆ ਇਹਦੇ ਵੀ ਸੂਣ ਦੇ ਵਿੱਚ। ਤੋਰਦੀ ਬਈ ਲੰਮੀ। ਆਪਣਾ ਵੀਰੋ ਮਕਸਦ ਇਹੀ ਆ ਕਿ ਤੁਹਾਨੂੰ ਜਿਹੜੇ ਵੀ ਜਾਨਵਰ ਸੇਲ ਵਾਸਤੇ ਅਵੇਲੇਬਲ ਆ, ਉਹ ਜਾਨਵਰ ਤੁਹਾਨੂੰ ਦਿਖਾਏ ਜਾਣ। ਤੇ ਜਿਹੜੇ ਬਾਈ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਫਿਰ ਬੇਨਤੀ ਕਰਦੇ ਆ ਕਿ ਵੀਰੋ ਆਪਣਾ ਜਿਹੜਾ ਚੈਨਲ ਆ ਇਹਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਆਪਣੀ ਜਿਹੜੀ ਵੀ ਆਉਣ ਵਾਲੀ ਵੀਡੀਓ ਹੁੰਦੀ ਆ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਉਸ ਤੋਂ ਅੱਗੇ ਜਿਹੜੀ ਵੈੜ ਦਿਖਾ ਰਹੇ ਆ, ਇਹ ਵੀ ਵੀਰੋ ਫਾਰਮ ਵਾਲੀ ਆ, ਹਾਈਟ ਲੈਂਥ ਫੁੱਲ ਆ, ਪਹਿਲਾ ਸੂਆ ਹੀ ਸੂਣੀ ਆ ਤੇ ਦਿਨ ਇਹਦੇ ਵੀ ਵੀਹ ਤੋਂ ਪੱਚੀ ਪਏ ਆ। ਇਹ ਵੀ ਵੈੜ ਜੇ ਦਿਨ ਤਿਆਰ ਹੋਈ ਗੱਲਾਂ ਕਰਾਊਗੀ। ਬਾ ਕਮਾਲ ਬੋਡੀ ਸਟਰਕਚਰ ਹੈ ਇਹਦਾ।
ਅੱਜ ਵੀਰੋ ਵੀਡੀਓ ਬਣਾਉਣ ਦਾ ਕੋਈ ਵਿਚਾਰ ਤਾਂ ਨਹੀਂ ਸੀਗਾ, ਲੇਕਿਨ ਫਿਰ ਵੀ ਆਪਾਂ ਕਿਹਾ ਚਲੋ ਵੀਡੀਓ ਬਣਾ ਕੇ ਦਿਖਾਈ ਜਾਣ ਆਪਣੇ ਸਬਸਕ੍ਰਾਈਬਰ ਨੂੰ, ਕਿਉਂਕਿ ਉਹ ਆਪਣੇ ਨਾਲ ਵੀਰੋ ਤਾਂ ਕਰਕੇ ਜੁੜੇ ਆ ਕਿ ਉਹ ਚੰਗੇ ਜਾਨਵਰ ਦੇਖ ਸਕਣ, ਜੇ ਅਗਰ ਕੋਈ ਖਰੀਦਣਾ ਚਾਹੁੰਦਾ ਤਾਂ ਖਰੀਦ ਸਕੇ। ਜਿਹੜੇ ਵੀ ਦੇਖਣੀਆਂ ਤੌਰ ਤੇ ਜੁੜੇ ਹੋਏ ਆਪਣੇ ਨਾਲ, ਉਹਨਾਂ ਦਾ ਸ਼ੌਂਕ ਪੂਰਾ ਕਰਦੇ ਆ ਅੱਜ ਦੀ ਵੀਡੀਓ ਬਣਾ ਕੇ ਆਪਾਂ। ਬਾਕੀ ਜੇ ਵਹਿੜੀਆਂ ਆਪਣੇ ਕੋਲ ਰਹੀਆਂ ਤਿਆਰ ਹੋਣ ਤੱਕ ਤਾਂ ਤੁਹਾਨੂੰ ਤਿਆਰ ਹੋਈਆਂ ਜ਼ਰੂਰ ਦਿਖਾਵਾਂਗੇ ਕੀ ਚੀਜ਼ਾਂ ਬਣਨਗੀਆਂ। ਹੁਣ ਤੁਹਾਨੂੰ ਇੱਕ ਦਿਖਾ ਰਹੇ ਹਾਂ, ਵੱਛੀ ਕਵਾਂਗੇ, ਤੀਜਾ ਸੂਆ ਵੀਰੋ ਸੂਣੀ ਆ, ਲੇਕਿਨ ਜਿਹੜਾ ਸਟਰਕਚਰ ਆ ਬਹੁਤ ਪਿਆਰਾ। ਖੁੱਚਾਂ ਖਾਚਾਂ ਨੂੰ ਦੇਖ ਲਓ, ਐਨ ਪੂਰੀ ਬਾ ਕਮਾਲ ਚੀਜ਼ ਦਿਖਾਵਾਂਗੇ। ਤੀਜਾ ਸੂਆ ਵੀਰੋ ਸੂਣੀ ਆ, ਦੁੱਧ ਪੰਤਾਲੀ ਪਲੱਸ ਵਾਲੀ ਆ, ਲੇਕਿਨ ਗਰਮੀ ਆ, ਚਾਲੀ ਪਲੱਸ ਕਹਿ ਕੇ ਦਵਾਂਗੇ। ਬਹੁਤ ਪਿਆਰਾ ਸਟਰਕਚਰ ਆ ਵੈੜ ਦਾ। ਬਾਈ ਖੋਲ ਕੇ ਚਲਾ ਕੇ ਦਿਖਾਵੀਂ ਵੈੜ ਨੂੰ ਇਹਨੂੰ। ਹਲੇ ਵੀਰੋ ਪੂਰੇ ਗਿਣਤੀ ਦੇ ਪੈਂਤੀ ਦਿਨ ਬਾਕੀ ਆ ਇਹਦੇ, ਪੂਰਾ ਤੁਹਾਨੂੰ ਰਿਕਾਰਡ ਮਿਲੂਗਾ। ਬਾਕੀ ਜਿਹੜਾ ਰਿਕਾਰਡ ਆ ਵੀਰੋ, ਜਿਸ ਜਿਸ ਮਾਲਕ ਤੋਂ ਆਈ ਆ, ਤੁਹਾਡੀ ਸਿੱਧੀ ਫੋਨ ਤੇ ਗੱਲ ਕਰਾ ਕੇ ਰਿਕਾਰਡ ਪਤਾ ਕਰਾ ਦਾਂਗੇ, ਜਿਹੜੇ ਵੀ ਬਾਈ ਨੂੰ ਰਿਕਾਰਡ ਚਾਹੀਦਾ ਵੈੜੀਆਂ ਦਾ। ਬਾਕੀ ਫਾਰਮ ਦੀ ਵੀਰੋ ਵੀਡੀਓ ਆਪਣੇ ਕੋਲ ਬਣੀ ਹੁੰਦੀ ਆ, ਜਦੋਂ ਆਪਾਂ ਫਾਰਮ ਤੋਂ ਐਨੀਮਲ ਪਰਚੇਜ਼ ਕਰਦੇ ਆ। ਦੇਖੋ ਸਟਰਕਚਰ ਵੈੜ ਦਾ। ਹਲੇ ਵੀਰੋ ਪੈਂਤੀ ਦਿਨਾਂ ਦੀ ਕੱਚੀ ਆ ਵੈੜ। ਬਾਈ ਬੰਦ ਹੀ ਵੈੜ ਨੂੰ। ਲਾਸਟ ਤੇ ਵੀ ਤੁਹਾਨੂੰ ਇੱਕ ਸਿਰੇ ਦੀ ਵੱਛੀ ਦਿਖਾਵਾਂਗੇ। ਦਿਨ ਇਹਦੇ ਵੀ ਵੀਰੋ ਪੂਰਾ ਮਹੀਨਾ ਪਿਆ ਆ, ਲੇਕਿਨ ਹਾਈਟ ਦਾ ਇਹਦਾ ਕੋਈ ਅੰਤ ਹੀ ਨਹੀਂ। ਬੋਡੀ ਸਟਰਕਚਰ ਵੀ ਬਹੁਤ ਪਿਆਰਾ ਤੇ ਜਿਹਨੂੰ ਕਹਾਂਗੇ ਕੰਪੈਕਟ ਅਡਰ ਵਾਲੀ ਆ ਵੱਛੀ। ਜੇ ਦਿਨ ਇਹ ਵੀ ਤਿਆਰ ਹੋਊ, ਗੱਲਾਂ ਹੀ ਕਰਾਊਗੀ ਵੱਛੀ। ਬਾਈ ਖੋਲ ਕੇ ਚਲਾਵੀਂ ਇਹਨੂੰ। ਇਹੋ ਜਿਹੇ ਜਾਨਵਰ ਵੀ ਬਹੁਤ ਰੇਅਰ ਮਿਲਦੇ ਆ। ਦੇਖੋ ਹਾਈਟ, ਲੈਂਥ, ਸਟਰਕਚਰ ਵੈੜ ਦਾ ਐਨ ਸਟੇਟ ਉੱਤੋਂ। ਅਡਰ ਵੀ ਕੰਪੈਕਟ, ਕੰਪੀਟੀਸ਼ਨ ਲੈਵਲ ਦੀ ਵੈੜ ਕਵਾਂਗੇ। ਦੇਖੋ ਵੀਰੋ ਅਡਰ, ਤੀਜੇ ਸੂਏ ਸੂਣੀ ਆ ਵੀ ਤੇ ਬਹੁਤ ਚੰਗੇ ਦੁੱਧ ਵਾਲੀ ਵੈੜ ਆ। ਵੀਰੋ ਜਿਹੜੇ ਮੁੱਲ ਆ ਵੈੜੀਆਂ ਦੇ, ਇਸ ਕਰਕੇ ਨਹੀਂ ਵੀਡੀਓ ਵਿੱਚ ਦੱਸੇ ਕਿਉਂਕਿ ਜਾਨਵਰ ਹਲੇ ਕੱਚੇ ਆ। ਬਾਕੀ ਜਿਹੜਾ ਵੀ ਬਾਈ ਲੈਣੀ ਚਾਹੁੰਦਾ ਸੰਪਰਕ ਕਰ ਸਕਦਾ ਆ। ਧੰਨਵਾਦ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ। Thank you.